ਸ਼ੁੱਕਰਵਾਰ ਨੂੰ ਮਨਾਏ ਜਾ ਰਹੇ ਪੰਦਰਾਂ ਅਗਸਤ ਦੇ ਦਿਹਾੜੇ ਨੂੰ ਲੈ ਕੇ ਹਰ ਜਗ੍ਹਾ ਫਾਈਨਲ ਰਿਹਰਸਲ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਮੋਗਾ ਦੀ ਦਾਣਾ ਮੰਡੀ ਵਿੱਚ ਵੀ ਫਾਈਨਲ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਅਤੇ ਐਸਐਸਪੀ ਅਜੇ ਗਾਂਧੀ ਨੇ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ, ਜਦਕਿ ਪੁਲਿਸ ਦੀਆਂ ਟੁਕੜੀਆਂ ਨੇ ਮਾਰਚ ਕੀਤਾ। ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਕੇ ਸਮਾਗਮ ਦੀ ਰੌਣਕ ਨੂੰ ਚਾਰ ਚੰਨ ਲਗਾਏ। ਇਸ ਮੌਕੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਅਤੇ ਐਸਐਸਪੀ ਅਜੇ ਗਾਂਧੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਦਰਾਂ ਅਗਸਤ ਨੂੰ ਪੂਰੇ ਉਤਸ਼ਾਹ ਨਾਲ ਮਨਾਇਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਅਸੀਂ ਮੋਗਾ ਦੇ ਵਿੱਚ Full-dress rehersal ਕੀਤੀ ਹੈਗੀ ਹੈ ਪੰਦਰਾਂ ਅਗਸਤ ਦੀ ਤਿਆਰੀਆਂ ਨੂੰ ਲੈ ਕੇ। ਬੜੇ ਹੀ ਚੰਗੇ ਦੇ ਢੰਗ ਦੇ ਨਾਲ ਤੇ ਅਸੀਂ ਜੋਰਾਂ ਸ਼ੋਰਾਂ ਦੇ ਨਾਲ ਅਸੀਂ ਆਉਣ ਵਾਲਾ ਪੰਦਰਾਂ ਅਗਸਤ ਮਨਾਵਾਂਗੇ ਤੇ ਪੰਦਰਾਂ ਅਗਸਤ ਵਾਲੇ ਦਿਨ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਵੱਲੋਂ ਇਹ ਤਿਰੰਗਾ ਝੰਡਾ ਫਹਿਰਾਇਆ ਜਾਊਗਾ। ਸਾਡੀਆਂ ਤਿਆਰੀਆਂ ਮੁਕੰਮਲ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਨੇ। ਸਾਡੀ ਪਰੇਡ ਹੈਗੀ ਹੈ, ਕਲਚਰਲ ਪ੍ਰੋਗਰਾਮ ਨੇ, ਅਵਾਰਡ ਸੈਰ ਅਵਾਰਡ ਸੈਰਮਨੀ ਹੈਗੀ ਹੈ ਤੇ ਗਿੱਧਾ, ਭੰਗੜਾ, ਸਾਰੇ ਤਰ੍ਹਾਂ ਦੇ ਪ੍ਰੋਗਰਾਮ ਇਸ ਦੇ ਵਿੱਚ ਕੀਤੇ ਜਾਣਗੇ। ਨਾਲ ਦੇ ਨਾਲ ਅਸੀਂ ਫਰੀਡਮ ਫਾਈਟਰਸ ਦੀ ਫੈਮਿਲੀ ਨੂੰ ਵੀ ਬੁਲਾਇਆ ਹੈਗਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਦੇਖੋ ਜੀ, ਜੋ ਇਹ ਦਿਨ ਹੁੰਦਾ ਬੜਾ ਇੰਪੋਰਟੈਂਟ, ਸਾਡੇ ਪੂਰੇ ਹੀ ਦੇਸ਼ ਦੇ ਲਈ ਇੱਕ ਬਹੁਤ ਹੀ ਇੰਪੋਰਟੈਂਟ ਦਿਨ ਹੁੰਦਾ ਤੇ ਇਸ ਨੂੰ ਜੋਰਾਂ ਸ਼ੋਰਾਂ ਦੇ ਨਾਲ ਬੜੇ ਹੀ ਜੋਸ਼ਪੂਰਨ ਤੇ ਜੋਸ਼ੀਲੇ ਢੰਗ ਦੇ ਨਾਲ ਅਸੀਂ ਮਨਾਈਏ, ਆਪਣੇ ਕਰਤੱਵਿਆਂ ਪ੍ਰਤੀ, ਆਪਣੀ ਜ਼ਿੰਮੇਵਾਰੀਆਂ ਪ੍ਰਤੀ ਵੀ ਜਾਣੂ ਹੋਈਏ ਤੇ ਸਰਕਾਰ ਦਾ, ਪੰਜਾਬ ਸਰਕਾਰ ਦਾ, ਭਾਰਤ ਸਰਕਾਰ ਦਾ ਵੱਖ-ਵੱਖ ਸਕੀਮਾਂ ਦੇ ਅੰਦਰ ਸਹਿਯੋਗ ਕਰੀਏ।
ਜੇ ਸਿਕਿਉਰਿਟੀ ਪੁਆਇੰਟ ਆਫ View ਤੋਂ ਅਸੀਂ ਗੱਲ ਕਰੀਏ, ਮੋਗੇ ਜ਼ਿਲ੍ਹੇ ਦੇ ਵਿੱਚ ਅਸੀਂ ਕੰਟੀਨਿਊਅਸ ਨਾਕਾਬੰਦੀ ਕਰ ਰਹੇ ਹਾਂ। ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਕੰਟੀਨਿਊਅਸ ਚੈਕਿੰਗ ਚੱਲ ਰਹੀ ਹੈ, ਕਾਸੋ ਆਪਰੇਸ਼ਨ ਸਾਡੇ ਚੱਲ ਰਹੇ ਨੇ। ਇਸ ਤੋਂ ਇਲਾਵਾ ਜਿੰਨੇ ਵੀ ਸਸਪੈਕਟ ਹੈਗੇ, ਸ਼ੱਕੀ ਬੰਦੇ, ਉਹਨਾਂ ਦੀ ਵੀ ਅਸੀਂ ਪੁੱਛਗਿੱਛ ਜਿਹੜੀ ਹੈ ਕੰਟੀਨਿਊਅਸ ਕਰ ਰਹੇ ਹਾਂ। ਸਸਪੈਕਟਡ ਜਿਹੜੇ ਹਾਈਡ ਆਊਟਸ ਨੇ, ਉੱਥੇ ਵੀ ਸਾਡੀ ਰੇਡ ਚੱਲ ਰਹੀ ਹੈ। ਮੈਕਸਿਮਮ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਉਹ market area, bus stand, railway station 'ਚ ਅਸੀਂ ਡਿਪਲੋਏ ਕਰਕੇ ਰੱਖੀ ਹੋਈ ਹੈ। ਇਸ ਤੋਂ ਇਲਾਵਾ ਸਾਡੀ ਪੀਸੀਆਰ ਜਿਹੜੀ ਪੈਟਰੋਲਿੰਗ ਪਾਰਟੀਆਂ ਨੇ, ਉਹ ਵੀ ਪੂਰੀ ਤਰ੍ਹਾਂ ਅਲਰਟ ਹੈਗੀ ਤੇ ਸਾਰੇ ਜੀਓਜ਼, ਐਸਐਚਓਜ਼ ਨੂੰ, ਮੋਗੇ ਪੁਲਿਸ ਦੇ ਨੂੰ ਆਹੀ ਇੰਸਟਰਕਸ਼ਨ ਹੈ ਕਿ ਬਿਲਕੁਲ ਅਲਰਟ ਮੋਡ ਤੇ ਰਹਿਣ।
ਸਰ, ਆਮ ਮੋਗਾ ਨਿਵਾਸੀਆਂ ਨੂੰ ਕੀ ਮੈਸੇਜ ਦਿੰਦੇ ਹੋ ਇਸ ਦਿਹਾੜੇ ਨੂੰ ਲੈ ਕੇ?
ਆਮ ਮੋਗਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੀ। ਪੁਲਿਸ ਦਾ ਪੂਰੀ ਤਰ੍ਹਾਂ ਸਹਿਯੋਗ ਕਰੋ। ਜੇ ਕੋਈ ਸ਼ੱਕੀ ਐਕਟੀਵਿਟੀ ਉਹਨਾਂ ਦੇ ਆਲੇ ਦੁਆਲੇ ਉਹਨਾਂ ਨੂੰ ਕੋਈ ਲੱਗਦੀ ਹੈ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਉਹਦੇ ਬਾਰੇ ਰਿਪੋਰਟ ਕਰੋ।